ਕਿਸੇ ਭਰਾ ਨੇ ਜੈਕਟਾਂ ਦਾ ਬੋਰਾ ਲੈਣਾ, ਕੱਲੀ ਜੈਕਟਾਂ ਤੇ ਮੰਨ ਕੇ ਚੱਲੋ ਆ ਆ ਬੋਰਾ ਆ ਬੋਰਾ
ये jacket का बोरा है, ये बोरा है, इसमें jacket ही jacket होगी।
ਕਿੰਨੇ ਪੀਸ ਨਿਕਲਣਗੇ?
पीस में इसमें jacket में निकलेंगे एक सौ तीस तीस से एक सौ पचास तक पीस,
ਠੀਕ ਹੈ, ਮਤਲਬ ਡੇਢ ਸੌ ਦੇ ਅਰਾਊਂਡ, ਵੱਧੋ ਵੱਧ ਡੇਢ ਸੌ, ਘੱਟੋ ਘੱਟ ਇੱਕ ਸੌ ਤੀਹ ਨਿਕਲਣਗੇ।
डेढ़ सौ, एक सौ तीन,
ਹੁਣ ਇਹ ਬੋਰੇ ਦੀ ਕੀਮਤ ਪੈਂਦੀ ਹੈ ਪੰਦਰਾਂ ਤੋਂ ਵੀਹ ਹਜ਼ਾਰ। ਇਹ ਚੀਜ਼ ਸਮਝੋ ਤੁਸੀਂ। ਬੋਰਾ ਲੈਂਦੇ ਹੋ ਤਾਂ ਵੀਰੇ ਪੰਜਾਹ ਤੋਂ ਸੱਠ ਰੁਪਏ, ਸੱਤਰ ਰੁਪਏ ਪੀਸ ਪਿਆ ਬਸ, ਹਨਾ?
सत्तर रुपये, सत्तर रुपये।
ਮਿਨੀਮਮ ਪੰਜਾਹ, ਮੈਕਸਿਮਮ ਸੱਤਰ ਰੁਪਏ ਪੀਸ ਪਿਆ ਜੇ ਤੁਸੀਂ ਉਹ ਬਾਏ ਕਰਦੇ ਹੋ। ਹੁਣ ਤੁਸੀਂ ਸੇਲ ਕਿੰਨੇ ਦਾ ਕਰਨਾ ਉਹ ਤੁਸੀਂ ਆਪਦੇ ਹਿਸਾਬ ਨਾਲ ਦੇਖ ਲਿਓ। ਲਓ ਜੀ, ਆਹ ਜਿੰਨੇ ਆਪਣੇ ਆਹ ਚੀਜ਼ ਨੇ, ਇਹ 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 ਭਾਲੂ ਸਵੈਟਰ ਜਿਹੜਾ ਬੱਚਿਆਂ ਵਾਲਾ ਕਹਿੰਦੇ ਨੇ, ਉਹ ਵਾਲੇ ਪੀਸ ਨੇ, ਇਹਦੇ ਵੀ ਬੋਰੇ ਮਿਲ ਜਾਣਗੇ।
साल से बारह साल तक वो वापसी नहीं जाएगा। ये भालू स्वेटर का पीस है
ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਾਰਿਆਂ ਦੇ ਲਈ ਸਭ ਤੋਂ ਵੱਡਾ ਸਰਪ੍ਰਾਈਜ਼, ਸਟਾਕ ਕਰੋ ਚੈੱਕ ਇੱਕ ਵਾਰੀ ਬਾਈ, ਆ ਤਾਂ ਚੱਕ ਕੇ ਕੈਮਰਾ ਇੱਕ ਵਾਰੀ ਸਾਰੇ ਭਰਾਵਾਂ ਨੂੰ ਦਿਖਾ ਦੇ। ਅੱਜ ਆਪਾਂ ਦੋ ਤਿੰਨ ਚੀਜ਼ਾਂ ਤੁਹਾਡੀਆਂ ਕਲੀਅਰ ਵੀ ਕਰਾਂਗੇ, ਉਸ ਤੋਂ ਪਹਿਲਾਂ ਸਰਦੀਆਂ ਦਾ ਸਾਰਾ ਮਟੀਰੀਅਲ ਆ ਗਿਆ, ਹਨਾ ਜੀ?
जी।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਕੀ ਹਾਲ ਚਾਲ?
हाँ जी, ਸਤ ਸ਼੍ਰੀ ਅਕਾਲ ਵੀਰੇ, बढ़िया वीरे।
ਕਰ ਦਿਓ ਜੀ ਇੰਟਰੋਡਿਊਸ ਆਪਣਾ, ਕਿੱਥੇ ਪਹੁੰਚਣ ਜੇ ਕਿਸੇ ਭਰਾ ਨੇ ਕੱਪੜੇ ਦਾ ਕੰਮ ਸ਼ੁਰੂ ਕਰਨਾ, ਐਡਰੈਸ ਕੀ ਪੈਂਦਾ ਆਪਣਾ?
भैया हमारा पता रहेगा पानीपत हरियाणा, बरसत रोड, नूरवाला। और भैया हमारा सरप्लस का काम है कपड़ों का, सर्दियों का फुल स्टॉक आया हुआ है। आपने और पहले वीडियो में भी देखा होगा, गर्मियों का स्टॉक था, अब सर्दियों का फुल स्टॉक आया हुआ है भैया।
ਕਿਸੇ ਆਪਣੇ ਭਰਾ ਨੇ ਕੰਮ ਸ਼ੁਰੂ ਕਰਨਾ ਕਿ ਕਹਿੰਦੇ ਵੀ ਸਰਦੀਆਂ ਦਾ ਕੱਪੜਾ ਕਿਹੜਾ ਕਿਹੜਾ ਕੱਪੜਾ ਹੁੰਦਾ ਹੈ, ਹੁੱਡੀਆਂ, ਜੈਕਟਾਂ, ਸਵੈਟਰ, ਕੋਟੀਆਂ, ਠੀਕ ਆ, ਲੋਅਰਾਂ, ਟੀ-ਸ਼ਰਟਾਂ, ਜੀਨਾਂ, ਸ਼ਰਟਾਂ, ਸਾਰਾ ਸਮਾਨ ਤੁਹਾਨੂੰ ਇੱਕ ਛੱਤ ਥੱਲੇ ਮਿਲ ਜੂਗਾ,
ले, लेडीज का, जेंट्स का, बच्चों का सब आइटम है।
ਸਾਰੇ ਜਿਹੜੇ ਮਿਲ ਜਾਣਗੀਆਂ। ਹੁਣ ਇੱਕ ਡਾਊਟ ਕਲੀਅਰ ਕਰਾਂਗੇ, ਆਜੋ ਵੀਰੇ, ਪਹਿਲਾਂ ਸਭ ਤੋਂ ਪਹਿਲਾਂ ਅੰਦਰ ਆਜੋ। ਹੁਣ ਆਹ ਪੂਰੇ ਦੇ ਪੂਰੇ ਬੋਰੇ ਭਰੇ ਪਏ ਨੇ। ਆਪਾਂ ਲਾਸਟ ਵੀਡੀਓ ਦੇ ਵਿੱਚ ਇੱਕ ਲਾਈਨ ਬੋਲੀ ਸੀ, ਕਿਸੇ ਭਰਾ ਨੇ ਕੰਮ ਸ਼ੁਰੂ ਕਰਨਾ ਹੈ, ਰੁਪਈਆ ਪੰਦਰਾਂ ਤੋਂ ਵੀਹ ਹਜ਼ਾਰ ਲਿਆਇਓ, ਕੰਮ ਸ਼ੁਰੂ ਕਰਾ ਦਾਂਗੇ।
हाँ जी, हाँ जी,
ਉਹਦੇ ਵਿੱਚੋਂ ਅੱਸੀ ਪਰਸੈਂਟ ਭਰਾ ਤਾਂ ਸਮਝ ਗਏ ਸੀਗੇ ਕਿ ਪੰਦਰਾਂ ਤੋਂ ਵੀਹ ਹਜ਼ਾਰ ਦੇ ਵਿੱਚ ਕੰਮ ਸ਼ੁਰੂ ਕਿਵੇਂ ਕਰਨਾ ਹੈ, ਬਟ ਜਿਹੜੇ ਵੀਹ ਕੁ ਪਰਸੈਂਟ ਤੇ ਉਹ ਭਰਾ ਕਹਿੰਦੇ ਬਈ ਉਹਨਾਂ ਨੂੰ ਇਹ ਲੱਗਿਆ ਕਿ ਸ਼ਾਇਦ ਮਿਕਸ ਮਾਲ ਮਿਲੂਗਾ। ਹੁਣ ਉਹ ਗੱਲ ਚੀਜ਼ ਸਮਝੋ। ਹੁਣ ਮੰਨ ਕੇ ਚੱਲੋ ਵੀਰੇ, ਆਪਾਂ ਸਭ ਤੋਂ ਪਹਿਲਾਂ ਆਪਾਂ ਜੈਕਟਾਂ ਦੀ ਗੱਲ ਕਰੀਏ, ਹਨਾ, ਜੋ ਕਿ ਸਰਦੀਆਂ ਨੇ।
ये jacket है वीरे, ये jacket होती है, पारका jacket इसे बोलते हैं।
ਸਭ ਸਭ ਤੋਂ ਪਹਿਲਾਂ ਕੁਆਲਿਟੀ ਚੈੱਕ ਕਰ ਲਓ, ਲਵੇ ਆ ਜਾਓ, ਆ ਜਾਓ ਲਵੇ ਇੱਕ ਵਾਰੀ, ਜਿੰਨੇ ਭਰਾ ਦੇਖਣੇ ਕੁਆਲਿਟੀ ਜ਼ਰੂਰ ਚੈੱਕ ਕਰ ਲਓ, ਕਿਉਂਕਿ ਤੁਸੀਂ ਕੰਮ ਸ਼ੁਰੂ ਕਰੋਗੇ ਵੀ ਤੁਸੀਂ ਕਹੋਗੇ ਵੀ ਯਾਰ ਸਾਨੂੰ ਮਾੜੀ ਚੀਜ਼ ਨਾ ਮਿਲ ਜੇ।
ये देखिए
ਤਾਂ ਦੁਨੀਆ ਦੇ ਟੌਪ ਦੇ ਬ੍ਰਾਂਡ ਨੇ, ਮੈਂ ਕਿਸੇ ਬ੍ਰਾਂਡ ਦਾ ਨਾਮ ਨਹੀਂ ਲਵਾਂਗਾ, ਤੁਹਾਨੂੰ ਦਿਖਾ ਸਕਦਾ। ਇਹ ਹੁੰਦੇ ਨੇ ਜੀ ਐਕਸਪੋਰਟ ਦਾ ਕੱਪੜਾ, ਇਹਦੇ ਵਿੱਚ ਹੁੰਦੇ ਨੇ ਚਾਰ ਤੋਂ ਪੰਜ ਗ੍ਰੇਡ, ਹਨਾ ਵੀਰੇ, ਏ, ਬੀ, ਸੀ ਤੇ ਡੀ।
जी जी,
ਇਹਨਾਂ ਕੋਲ ਆਉਣ ਦਾ ਫਾਇਦਾ ਕੀ ਹੈ, ਤੁਹਾਨੂੰ ਸਾਰਾ ਕੱਪੜਾ ਏ ਗ੍ਰੇਡ ਦਾ ਮਿਲੂਗਾ। ਸਭ ਤੋਂ ਜ਼ਿਆਦਾ ਬੈਨੀਫਿਟ ਇਹੀ ਹੈ। ਮੈਂ ਤਾਂ ਇੱਕ ਗੱਲ ਕਹੂੰਗਾ, ਜੇ ਤੁਸੀਂ ਨੂਰ ਵਾਲਾ ਪਾਣੀਪਤ ਆਏ ਹੋ, ਭਰਾ ਹੋਰ ਪਤਾ ਕੀ ਕਹਿੰਦੇ ਹੁੰਦੇ ਨੇ ਕਸਟਮਰ ਨੂੰ ਕਿ ਬਈ ਤੁਹਾਡਾ ਰੇਟ ਥੋੜ੍ਹਾ ਜਿਹਾ ਬਾਕੀਆਂ ਨਾਲੋਂ ਮਹਿੰਗਾ। ਇਹ ਪਤਾ ਕਹਿੰਦੇ ਨੇ, ਯਾਰ ਕੋਲ ਪਹਿਲਾਂ ਜਾ ਕੇ ਆਪਣੀ ਤਸੱਲੀ ਕਰੋ ਕੱਪੜਾ ਕਿਹੋ ਜਿਹਾ, ਫੇਰ ਸਾਡੇ ਕੋਲ ਆ ਜਾਓ।
तसल्ली करो, रेट की तसल्ली करो, माल की तसल्ली करो।
ਹਾਂ, ਸਭ ਤੋਂ ਪਹਿਲਾਂ ਹੁੰਦਾ ਮਾਲ ਦੀ। ਹੁਣ ਟੌਪ ਦਾ ਏ ਗ੍ਰੇਡ ਦਾ ਮਟੀਰੀਅਲ ਮਿਲੂਗਾ। ਹੁਣ ਜਿਹੜਾ ਪੰਦਰਾਂ ਤੋਂ ਵੀਹ ਹਜ਼ਾਰ ਵਾਲੀ ਗੱਲ ਕਹੀ ਸੀ, ਹੁਣ ਚੀਜ਼ ਸਮਝੋ, ਕਿਸੇ ਭਰਾ ਨੇ ਜੈਕਟਾਂ ਦਾ ਬੋਰਾ ਲੈਣਾ, ਕੱਲੀ ਜੈਕਟਾਂ ਤੇ ਮੰਨ ਕੇ ਚਲੋ ਆ ਆ ਬੋਰਾ ਆ ਬੋਰਾ
ये jacket का बोरा है, ये बोरा है, इसमें jacket ही jacket होगी।
ਕਿੰਨੇ ਪੀਸ ਨਿਕਲਣਗੇ?
पीस में इसमें jacket में निकलेंगे एक सौ तीस तीस से एक सौ पचास तक पीस,
ਠੀਕ ਹੈ, ਮਤਲਬ ਡੇਢ ਸੌ ਦੇ ਅਰਾਊਂਡ, ਵੱਧੋ ਵੱਧ ਡੇਢ ਸੌ, ਘੱਟੋ ਘੱਟ ਇੱਕ ਸੌ ਤੀਹ ਨਿਕਲਣਗੇ।
डेढ़ सौ एक सौ तीन।
ਹੁਣ ਇਹ ਬੋਰੇ ਦੀ ਕੀਮਤ ਪੈਂਦੀ ਹੈ ਪੰਦਰਾਂ ਤੋਂ ਵੀਹ ਹਜ਼ਾਰ। ਇਹ ਚੀਜ਼ ਸਮਝੋ ਤੁਸੀਂ ਗੱਲ। ਜੇ ਤੁਸੀਂ ਇਕੱਲੇ ਸਿੰਗਲ ਪੀਸ ਦੀ ਆਪਾਂ ਗੱਲ ਕਰੀਏ, ਹੁਣ ਕੀ ਭਰਾ ਕਹਿੰਦੇ ਤੇ ਵੀ ਸ਼ਾਇਦ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦੇ ਵਿੱਚ ਸਾਨੂੰ ਆ ਵੀ ਦੇ ਦੇਣਗੇ, ਲੋਰਾਂ ਵੀ ਦੇ ਦੇਣਗੇ, jean ਵੀ ਦੇ ਦੇਣਗੇ, ਇਦਾਂ ਦਾ ਚੱਕਰ ਨਹੀਂ ਕਹਿ ਰਿਹਾ। ਹੁਣ ਸਰਦੀਆਂ ਦੇ ਵਿੱਚ ਕੀ ਕਹਿੰਦਾ, ਕਈ ਭਰਾ ਕਹਿੰਦਾ ਮੈਂ ਤਾਂ ਇਕੱਲਾ ਹੁੱਡੀਆਂ ਦਾ ਕੰਮ ਕਰਨਾ, ਇਕੱਲਾ ਹੁੱਡੀਆਂ ਦਾ ਬੋਰਾ ਲੈ ਜਾਓ। ਜਿਹੜੇ ਭਰਾ ਕਹਿੰਦੇ ਨੇ ਮੈਂ ਤਾਂ ਇਕੱਲਾ ਜੈਕਟਾਂ ਦਾ ਕੰਮ ਕਰਨਾ, ਇਕੱਲੀ jacket ਲੈ ਜਾਓ। ਵੀ ਐਵੇਂ ਇੱਕ ਚੀਜ਼ ਦਾ ਮੁੱਲ ਪੰਦ ਐ ਨਹੀਂ ਹੈਗਾ ਵੀ ਤੁਸੀਂ ਉਰੇ ਛਾਂਟੀ ਮਾਰ ਕੇ ਪੀਸ ਲੈ ਜਾਓਗੇ।
नहीं देखो, अभी वीरे ने जैकेटें दिखाई, जैसे ये स्वेट shirt है, आपने स्वेट shirt लेनी है तो उसका भी पार्सल अलग से आपको ये लेना पड़ेगा।
ਹਾਂਜੀ ਹਾਂਜੀ ਹਾਂ, ਅਲੱਗ ਆਊਗਾ।
इसका एक ही पार्सल होगा, इसमें सारी स्वेट होगी, सारे कलर देखो मैं दिखा रहा हूँ, सारे कलर होंगे, हर पीस अलग डिजाइन का होगा, हर पीस अलग कलर का होगा
ਹਾਂ, ਲਓ ਬਾਈ, ਇਹ ਤੁਹਾਨੂੰ ਆਪਾਂ ਪੀਸ ਪਤਾ ਕਿਉਂ ਦਿਖਾ ਰਹੇ ਹਾਂਗੇ ਕਿ ਤੁਹਾਨੂੰ ਇਹ ਆਈਡੀਆ ਹੋ ਜੇ ਵੀ ਇਹ ਬੋਰਿਆਂ ਦੇ ਵਿੱਚ ਮਟੀਰੀਅਲ ਕਿੱਦਾਂ ਦਾ ਹਨਾ ਜੀ।
मटेरियल। हाँ जी जी, ये देखो
ਲਓ ਬਈ ਚੈੱਕ ਕਰੋ, ਮਤਲਬ ਕਿ ਵੀਰੇ ਜੇ ਤੁਸੀਂ ਬ੍ਰਾਂਡ ਦੀ ਵੀ ਗੱਲ ਕਰੋਗੇ, ਸਾਰੇ ਇਹ ਬ੍ਰਾਂਡ ਚੱਲਦੇ ਨੇ ਮਿੱਤਰੋ, ਇੰਡੀਅਨ ਨਹੀਂ ਹੈਗੇ, ਇਹ ਸਾਰੇ ਬਾਹਰਲੇ ਬ੍ਰਾਂਡ ਨੇ, ਠੀਕ ਹੈ।
सारे ब्रांड दे, सारे बाहर ले
ਕੁਛ ਕੁ ਤਾਂ ਬ੍ਰਾਂਡਡ ਦੇ ਨਾਮ ਹੈਗੇ ਨੇ, ਆਪਾਂ ਤੁਹਾਨੂੰ ਦਿਖਾ ਦਾਂਗੇ, ਮਤਲਬ ਇਦਾਂ ਦੀ ਚੀਜ਼ ਨਿਕਲੂਗੀ। ਹੁਣ ਜੇ ਆਪਾਂ ਕਈ ਭਰਾ ਦੇ ਚ ਇਹ ਹੁੰਦਾ ਬ੍ਰਦਰ ਵੀ ਹਮ ਮਤਲਬ ਸਿੰਗਲ ਪੀਸ ਤੋਂ ਮਿਲੇਗਾ ਨਹੀਂ, ਦੇਖੋ ਉਹ ਡਾਊਟ ਆਪਾਂ ਕਲੀਅਰ ਕਰ ਦਿੰਦੇ ਆ, ਨਹੀਂ ਮਿਲਦਾ ਉਰੇ ਤੁਹਾਨੂੰ ਬੋਰਾ ਦਾ ਬੋਰਾ ਹੀ ਲੈਣਾ ਪਊਗਾ।
जी। हाँ, सिंगल पीस नहीं होता, पूरा बोरा था बोरा।
ਤਾਂ ਕਹਿੰਦੇ ਨੇ ਆਪਾਂ ਕਿਸੇ ਭਰਾ ਨੇ ਕੰਮ ਸ਼ੁਰੂ ਕਰਨਾ ਤਾਂ ਪੰਦਰਾਂ ਤੋਂ ਵੀਹ ਹਜ਼ਾਰ ਦਾ ਬੋਰਾ ਮਿਲੂਗਾ ਇੱਕ। ਤੁਸੀਂ ਉਰੇ ਅਲੱਗ-ਅਲੱਗ ਵੈਰਾਈਟੀ ਲੈ ਸਕਦੇ ਹੋ। ਮੰਨ ਕੇ ਚਲੋ ਕਿਸੇ ਭਰਾ ਨੇ swag shirt ਵੀ ਲੈਣੀ ਹੈ, ਜੈਕਟਾਂ ਵੀ ਲੈਣੀਆਂ ਨੇ, huddy ਵੀ ਲੈਣੀ ਹੈ,
huddy भी लेनी है तो तीन पार्सल, तीन ये लेने पड़ेंगे, तीन पार्सल।
ਹਾਂ ਤਾਂ ਤਿੰਨ ਪਾਰਸਲ ਦਾ ਕਿੰਨਾ ਬਣਿਆ? ਪੰਦਰਾਂ ਤੇ ਪੰਤਾਲੀ ਤੋਂ ਪੰਜਾਹ ਹਜ਼ਾਰ ਰੁਪਇਆ ਬਣਿਆ। ਐਵੇਂ ਹੁੰਦਾ ਵੀ ਇੱਕ ਪਾਰਸਲ ਦਾ ਮੁੱਲ ਹੈ ਜੀ ਪੰਦਰਾਂ। ਹੁਣ ਮਾਲ ਦੇਖ ਲਓ, ਜੈਕਟਾਂ ਦਿਖਾਤੀਆਂ, ਸਵੈਗ ਸ਼ਰਟਾਂ ਦਿਖਾਤੀਆਂ, ਸਰਦੀਆਂ ਦਾ ਹੋਰ ਕੀ ਚੀਜ਼ ਹੈ ਆਪਣੇ ਕੋਲ? ਆ ਜਾਓ ਬਾਈ, ਹੁੱਡੀਆਂ ਵੀ ਆ ਗਈਆਂ ਜੀ ਆਪਣੇ ਕੋਲ ਹਨਾ।
सर्दियों में huddy है ये जी, ये देखो huddy,
ਲਓ ਬਾਈ, ਬਾਈ ਮੈਂ ਕਹਿੰਦਾ ਓਕੇ ਦੀ ਰਿਪੋਰਟ ਆ ਬਾਈ ਯਾਰ, ਗੱਲਬਾਤ ਲੋਟ ਆ। ਤੇ ਜੇ ਬ੍ਰਾਂਡ ਦੀ ਗੱਲ ਕਰੋਗੇ, ਆਹ ਪੜ੍ਹ ਲਓ ਜਿੰਨੇ ਤੋਂ ਪੜ੍ਹਿਆ ਜਾਂਦਾ, ਜਿਹੜਾ ਤਾਂ ਐਨ ਆਰ ਆਈ ਭਰਾ ਨੇ ਉਹ ਤਾਂ ਪਹਿਲੇ ਝੂਟੇ ਸਮਝ ਜਾਣਗੇ ਬਈ ਯਾਰ ਆਹ ਬ੍ਰਾਂਡ ਇਹਨਾਂ ਕੋਲ ਪਏ ਨੇ, ਕਮਾਲ ਹੋ ਗਈ ਹਨਾ।
सारे ब्रांड ही निकलेंगे।
ਤੇ ਹੁਣ ਕਈ ਵਾਰ ਕਹਿ ਦੇਣਗੇ ਵੀ ਬੋਰੇ ਦੇ ਵਿੱਚ ਦੇਖੋ ਮਟੀਰੀਅਲ ਜਦੋਂ ਐ ਇਕੱਠਾ ਕਰਨਾ ਥੋੜੀ ਜਿਹੀ ਤੈਅ ਤੂੰ ਅਲੱਗ ਤਰ੍ਹਾਂ ਹੁੰਦੀ ਹੈ। ਇਹ ਹੈਗੇ ਆਪਣੇ ਪ੍ਰੈਸ ਕਰਨ ਤੋਂ ਬਾਅਦ ਦੀ ਕੰਡੀਸ਼ਨ। ਆਹ ਲੈ ਬਾਈ, ਆਹ ਹੈਗੇ ਨੇ ਸਾਰੀਆਂ ਆਪਣੀਆਂ ਹੁੱਡੀਆਂ। ਲਓ ਬਈ ਕਰੋ ਚੈੱਕ। ਤੇ ਆਹ ਦੇਖ ਲਓ ਆਪਣੇ ਭਰਾ ਕੋਲ ਪੀਸ ਪਏ ਨੇ, ਮਤਲਬ ਇਦਾਂ ਇਦਾਂ ਦਾ ਮਟੀਰੀਅਲ ਨਿਕਲੂ। ਇਹ ਸਾਰਾ ਸਰਦੀਆਂ ਦਾ ਮਟੀਰੀਅਲ ਹੈ। ਜੇ ਤੁਸੀਂ ਆਈਡੀਆ ਲਗਾਓਗੇ ਵੀ ਇੱਕ ਪੀਸ ਤੁਹਾਨੂੰ ਕੀ ਕੋਸਟ ਪਿਆ, ਜੇ ਤੁਸੀਂ ਪੰਦਰਾਂ ਹਜ਼ਾਰ ਦਾ ਬੋਰਾ ਲੈਂਦੇ ਹੋ ਤਾਂ ਵੀਰੇ ਪੰਜਾਹ ਤੋਂ ਸੱਠ ਰੁਪਏ, ਸੱਤਰ ਰੁਪਏ ਪੀਸ ਪਿਆ ਬਸ ਹਨਾ।
सत्तर रुपये, सत्तर रुपये
ਮਿਨੀਮਮ ਪੰਜਾਹ ਮੈਕਸਿਮਮ ਸੱਤਰ ਰੁਪਏ ਪੀਸ ਪਿਆ ਜੇ ਤੁਸੀਂ ਉਹ ਬਾਏ ਕਰਦੇ ਹੋ। ਹੁਣ ਤੁਸੀਂ ਸੇਲ ਕਿੰਨੇ ਦਾ ਕਰਨਾ ਉਹ ਤੁਸੀਂ ਆਪਦੇ ਹਿਸਾਬ ਨਾਲ ਦੇਖ ਲਿਓ। ਲਓ ਜੀ, ਆਹ ਜਿੰਨੇ ਆਪਣੇ ਮਗਰ ਬੋਰੇ ਪਏ ਨੇ ਇਹ ਸਾਰਿਆਂ ਦੇ ਵਿੱਚ ਇਹੀ ਮਟੀਰੀਅਲ ਹੈ।
सब उसमें अलग अलग आइटम होगा, सर्दियों का आइटम है, लेडीज लेडीज का, जेंट्स का, बच्चों का, सब आइटम अवेलेबल है।
ਦਿਖਾਈਏ ਆਪਾਂ ਹੁਣ ਜਿਹੜਾ ਬਾਕੀ ਦਾ ਮਟੀਰੀਅਲ ਹੈ।
हाँ हाँ चलो,
ਆ ਜਾਓ ਬਾਈ, ਤੁਹਾਨੂੰ ਆਪਾਂ ਜੈਕਟਾਂ ਦਿਖਾਤੀਆਂ, ਸਵੈਗ ਸ਼ਰਟਾਂ ਦਿਖਾਤੀਆਂ, ਹੁੱਡੀਆਂ ਦਿਖਾਤੀਆਂ, ਤਿੰਨ ਆਈਟਮਾਂ ਤੁਹਾਨੂੰ ਮੈਂ ਆਲਰੇਡੀ ਕਵਰ ਕਰਤੀਆਂ। ਹੁਣ ਜੈਂਟਸ ਦਾ ਮਟੀਰੀਅਲ, ਲੇਡੀਜ਼ ਦਾ ਵੀ ਹੋਰ ਕੀ ਕੁਝ ਮਿਲਦਾ ਤਾਂ ਆ ਜਾਓ ਮਿੱਤਰੋ, ਜਿੱਥੇ ਤੱਕ ਨਿਗਾਹ ਪਊਗੀ ਉੱਥੇ ਤੱਕ ਨਿਗਾਹ ਮਾਰ ਲਿਓ, ਕੋਈ ਚੱਕਰੇ ਨਹੀਂ। ਹੁਣ ਕਿਸੇ ਭਰਾ ਨੇ jean ਦਾ ਸਟਾਕ ਲੈਣਾ ਉਹ ਵੀ ਮਿਲ ਜੂ, ਕੋਈ ਚੱਕਰ ਨਹੀਂ ਨਾ ਜੀ। ਲਾ ਬਾਈ, ਇਹ ਆ ਗਿਆ ਲੇਡੀਜ਼ ਦਾ ਹੈ, ਬੱਚੇ ਦਾ ਭਾਲੂ, ਬੱਚੇ ਦਾ ਭਾਲੂ <laughs> ਦਿਖਾਈਏ, ਬੱਚੇ ਦਾ ਭਾਲੂ।
ये बच्चे का भालू, बच्चे का भालू, हाँ भालू स्वेटर बहुत बिकता है।
ਇਹ ਨਿਕਲ ਜੂ ਬਾਈ।
नहीं नहीं निकलेगा।
ਆਏ ਓਏ ਸਾਰ ਕਿਆ ਬਾਈ, ਸੋ ਲਵਿਆ ਕੇ ਦੇਖ ਲਓ।
ये बच्चे का भालू है, सबको पता है बच्चे का भालू स्वेटर होता है क्या, क्या है।
ਲੈ ਬਾਈ, ਸਵੈਟਰ ਹੁੰਦਾ ਸਹੀ ਆ, ਸਾਰਾ ਬੱਚਿਆਂ ਦਾ ਮਟੀਰੀਅਲ ਪਿਆ ਤੇ ਤੁਹਾਨੂੰ ਚਾਰ ਪੰਜ ਚੀਜ਼ਾਂ ਹੋਰ ਵੀ।
हाँ बच्चे का भालू स्वेटर। हाँ जी, इधर इधर लगा है ये लेडीज का भालू स्वेटर, ठीक है जी, लेडीज का भालू स्वेटर।
ਓਕੇ ਠੀਕ ਹੈ। ਇਹਦੇ ਵਿੱਚ ਤਾਂ ਸ਼ਾਇਦ ਨਿਕ ਨਾ ਬਾਈ ਨਿਕਲਦਾ ਨਹੀਂ ਬਾਇਆ ਗੱਠਾਂ
नहीं नहीं, और इधर लगेंगे मेंस के टी आर पी लोअर, गरम लोअर होते हैं जो।
ਗਰਮ ਲੋਰ ਹੁੰਦੇ ਨੇ। ਠੀਕ ਹੈ ਜੀ,
हाँ जी, इधर होगी, इसमें होगी लेडीज की jacket है, ठीक है जी।
ਜੈਕਟਾਂ ਹੋ ਗਈਆਂ ਤੇ ਆ ਵੀ ਪਿਆ ਹਨਾ ਕੁਛ ਕੁ ਜੈਕਟਾਂ ਦਾ।
हाँ जी, ये jacket है,
ਲਾ ਵੀ ਆਪਾਂ ਦਿਖਾ ਦਿੰਨੇ ਆ ਬਾਈ, ਜਿਹੜੀਆਂ ਆਪਣੀਆਂ ਜੈਕਟਾਂ ਨਹੀਂ ਹੁੰਦੀਆਂ ਹੈਗੀਆਂ, ਆਪਾਂ ਕਹਿੰਦੇ ਕਿ ਕੁੜਤੇ ਪਜਾਮੇ ਦੇ ਉੱਤੇ ਪਾਉਣ ਪੂਣ ਨੂੰ ਉਹ ਵੀ ਪਾ ਸਕਦੇ ਨੇ, ਹੋਰ ਹਿਸਾਬ ਨਾਲ ਹੀ ਪਾ ਸਕਦੇ ਨੇ, ਤੁਹਾਡੇ ਅਲੱਗ-ਅਲੱਗ ਇੱਛਾ ਹੈਗੀ।
ये देखो
ਸਿਰਫ ਕੁੱਲ ਮਿਲਾ ਕੇ ਇਹ ਆਪਣਾ ਪੰਜਾਹ, ਪਚਵੰਜਾ, ਸੱਠ ਰੁਪਏ ਇੱਕ ਪੀਸ ਦੇ ਏੜ ਗੇੜ ਭਿੜੂਗਾ।
जी जी,
ਬੋਰਾ ਲੈਣਾ ਪਊਗਾ, ਬੋਰੇ 'ਚ ਆਪਾਂ ਤੁਹਾਨੂੰ ਪੀਸ ਦੱਸਤੇ। ਲਾ ਚੀਜ਼ ਚੈੱਕ ਕਰੋ ਬਾਈ, ਮੰਨਦੇ ਹੋ ਫਿਰ ਪੂਰੀ ਟੌਪ ਕੁਆਲਿਟੀ ਦੇ ਆ।
ये लखनऊ वाले भैया ने लिया, उनका जाएगा लखनऊ।
ਲਓ ਬਾਈ, ਆਹ ਕਰੋ ਚੈੱਕ, ਮਤਲਬ ਇਹਦੇ ਇਹਦੇ ਨਾਲ ਦੀਆਂ ਐਨ ਪੂਰੀਆਂ ਪ੍ਰੀਮੀਅਮ ਘੈਂਟ ਚੀਜ਼ ਆ ਯਾਰ। ਕੱਪੜੇ ਦੇ ਵਿੱਚ ਤਾਂ ਤੁਹਾਨੂੰ ਐ ਆ ਕੇ ਤੁਸੀਂ ਐ ਕਹੋਗੇ ਕਿ ਬਾਈ ਯਾਰ ਸਰਾ ਕਰਵਾਤਾ ਹਨਾ, ਕੱਪੜੇ ਦਾ ਲਾਂਭਾ ਨਹੀਂ ਮਿਲੂਗਾ।
सर्दियों का सर्दियों का सब आइटम है, लेडीज का, जेंट्स का, बच्चे का।
ਹੋਰ ਦੱਸੋ, ਏ ਟੂ ਜ਼ੈਡ ਆਈਟਮ ਹੈ।
हाँ सौ प्लस आइटम है।
ਠੀਕ ਹੈ, ਤੇ ਹੁਣ ਦੋ ਤਰੀਕੇ ਨਾਲ ਤੁਸੀਂ ਮਟੀਰੀਅਲ ਖਰੀਦ ਸਕਦੇ ਹੋ, ਜਿਹੜੀ ਸਭ ਤੋਂ ਵੱਡੀ ਗੱਲ ਹੈ। ਕਿਸੇ ਆਪਣੇ ਵੀਰ ਭਾਈ ਨੇ ਬੋਰਾ ਲੈ ਕੇ ਜਾਣਾ, ਬੋਰਾ ਵੀ ਲਿਜਾ ਸਕਦਾ, ਪ੍ਰੈਸ ਤੁਸੀਂ ਚਾਹੇ ਆਪ ਕਰਨ ਦੇ ਇੱਛੁਕ ਹੋਵੋਗੇ।
हाँ हाँ, पर इसका अपने शहर में कराओ, कहीं भी कराओ।
ਹੁਣ ਹੁਣ ਮੰਨ ਕੇ ਚੱਲੋ ਆਹ ਬਾਈ ਨੇ ਇੱਕ ਇਹਦੇ ਵਿੱਚੋਂ ਕੱਢਿਆ ਬੋਰੇ ਚੋਂ, ਹੁਣ ਇਹ ਵਿਦਆਊਟ ਪ੍ਰੈਸ ਹੈ, ਇਹਦਾ ਜੋ ਰੇਟ ਰਹੂਗਾ ਉਹ ਅਲੱਗ ਹੈਗਾ। ਹੁਣ ਉਸ ਤੋਂ ਬਾਅਦ ਕਈ ਭਰਾ ਕਹਿੰਦੇ ਨੇ ਕਿ ਯਾਰ ਸਾਨੂੰ ਤਾਂ ਪ੍ਰੈਸ ਕਰਕੇ ਪੈਕਿੰਗ ਕਰਕੇ ਭੇਜਦੇ, ਆਹ ਪ੍ਰੈਸ ਕਰਿਆ ਹੋਇਆ ਪੀਸ ਹੈ, ਵੀ ਤੁਸੀਂ ਇਹਦੇ ਨਾਲ ਦਾ ਲੈ ਕੇ ਆਉਣਾ, ਪ੍ਰੈਸ ਕਰਕੇ ਬੋਰਾ ਭਰ ਕੇ ਉਹ ਵੀ ਮਿਲ ਜੂਗਾ, ਇੱਦਾਂ ਲੈ ਕੇ ਆਉਣਾ ਇੱਦਾਂ ਹੀ ਮਿਲ ਜੂਗਾ। ਲੈ ਵੀਰੇ ਦੋ ਜੋ ਚਾਰ ਪੰਜ ਆਈਟਮਾਂ ਉਹ ਰਹਿ ਗਈਆਂ।
और माताओं बहनों के लिए शॉल और स्टॉल भी है,
ਓਕੇ, ਛੋਲ ਛੂਲ ਸਟੋਲ ਸਾਰਾ ਕੁਝ ਮਿਲੂਗਾ ਮਿੱਤਰੋ।
स्टॉल वगैरह। जी जी
ਲੈ ਬਾਈ ਓਏ, ਮਤਲਬ ਟਾਈਮ ਕੱਢ ਕੇ ਉਰੇ ਆ ਜਿਓ ਬਾਈ, ਮੈਂ ਕਹਿੰਦਾ ਦੁਕਾਨ ਕਿਉਂ ਨਾ ਭਰ ਦੇ ਤੁਹਾਡੀ। ਆਹ jean ਪਈਆਂ ਨੇ ਮਿੱਤਰੋ ਇੱਕ ਤੋਂ ਇੱਕ, ਲੈ ਆਪਾਂ ਤੁਹਾਨੂੰ ਦਿਖਾਏ ਦਿੰਨੇ ਆ। ਲੈ ਬਾਈ ਆਹ jean ਕਰੋ ਚੈੱਕ। ਅੱਛਾ ਵੀਰੇ ਇੱਕ ਚੀਜ਼ ਦੱਸੋ, ਮੰਨ ਕੇ ਚੱਲੋ ਆਪਣੇ ਕਿਸੇ ਭਰਾ ਨੇ ਕੋਈ ਵੀ ਬੋਰਾ ਲੈਤਾ, ਉਹਦੇ ਵਿੱਚ ਸਾਈਜ਼ ਸਾਰੇ ਅਲੱਗ-ਅਲੱਗ ਹੁੰਦੇ ਨੇ ਹਨਾ?
जी, अलग अलग। ये जैकेटों का अगर ये मान लिया, ये jacket का बंडल रखा है, आपने बंडल लिया, इसमें हर पीस अलग साइज का होगा, अलग कलर का होगा और अलग ही डिजाइन का होगा।
ਹਾਂਜੀ ਹਾਂ, ਅਲੱਗ ਹੀ ਡਿਜ਼ਾਈਨ ਹੋਊਗਾ, ਮਲਟੀ
हाँ, आपके पास किसी भी साइज का आदमी आ जाए, M L X L double X L, आपकी शॉप से वापसी नहीं जाएगा।
ਹਾਂ ਸਟੈਂਡਰਡ ਸਾਈਜ਼ ਸਾਰੇ ਮਿਲ ਜਾਣਗੇ। ਹੁਣ ਵੈਰਾਈਟੀ ਸਰਦੀਆਂ ਦੇ ਨਾਲ ਨਾਲ ਆਪਾਂ ਤੁਹਾਨੂੰ ਜਿਹੜੀ ਚੱਲ ਰਹੀ ਹੈ ਉਹ ਦਿਖਾ ਦਿੰਦੇ ਆ।
ऐसे ही बच्चे के आइटम में है, बच्चे का कोई भी साइज आया है दो साल से बारह साल तक, वो वापसी नहीं जाएगा।
ਅੱਛਾ, ਇਹ ਆ ਆ ਗਈ ਬਾਈ, ਆਹ ਚੀਜ਼ ਨੇ।
ये भालू स्वेटर का पीस है
ਇਹ ਕੋ ਇਹ ਇਹ ਭਾਲੂ ਸਵੈਟਰ ਜਿਹੜਾ ਬੱਚਿਆਂ ਵਾਲਾ ਕਹਿੰਦੇ ਨੇ, ਉਹ ਵਾਲੇ ਪੀਸ ਨੇ, ਇਹਦੇ ਵੀ ਬੋਰੇ ਮਿਲ ਜਾਣਗੇ।
जी।
ਬਾਕੀ ਆ ਜਾਓ ਉਧਰ ਨਾਲ, ਥੋੜਾ ਜਿਹਾ ਮਟੀਰੀਅਲ ਖੁੱਲਾ ਪਿਆ, ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ।
ट्रैक सूट, ट्रैक लोअर सब आइटम है।
ਲਓ ਬਾਈ। ਅੱਛਾ, ਇਹਦੇ ਵਿੱਚ ਕੀ ਪਿਆ ਵੀਰ? ਇਹਦੇ ਵਿੱਚ ਹੀ jacket ਆ ਗਈਆਂ।
इसमें jacket है ये
ਤੇ ਆਹ ਜਿਵੇਂ ਪਏ ਨੇ ਬਾਈ, ਦੇਖੋ ਟੌਪ ਪਏ ਨੇ, ladies top
ladies के short top, long top सब आइटम है।
ਸਾਰੇ ਮਿਲ ਜਾਣਗੇ।
प्लाजो वगैरह,
ਗਰਮੀਆਂ ਦਾ ਮਟੀਰੀਅਲ ਲੈਣਾ ਹੋਵੇ ਜੇ ਮਿਲ ਜੂਗਾ,
सर्दियों के प्लाजो भी है, गर्मियों के प्लाजो भी है।
ਦੋਨੋਂ ਮਿਲ ਜਾਣਗੇ।
हाँ
ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣੀਆਂ jean ਜੂਨਾਂ ਦੀਆਂ ਸ਼ਰਟਾਂ ਦਾ ਸਟਾਕ, ਟੀ-ਸ਼ਰਟਾਂ ਦਾ ਸਟਾਕ, ਸਾਰਾ ਕੁਝ ਹੀ ਮਿਲ ਜੂਗਾ। ਬਾ ਹੁਣ ਮੈਂ ਤੁਹਾਨੂੰ ਕੀ ਹੈਗਾ ਇੱਥੇ ਹੁਣ ਆਉਣ ਦਾ ਫਾਇਦਾ ਕੀ ਹੈ ਸਭ ਤੋਂ ਵੱਡਾ, ਕਿਉਂਕਿ ਸਰਦੀ ਹਲੇ ਆਉਣ ਨੂੰ ਮਹੀਨਾ ਡੇਢ ਮਹੀਨਾ ਪਿਆ। ਹੁਣ ਕੀ ਹੈ, ਨਵਾਂ ਮਟੀਰੀਅਲ ਆ ਗਿਆ ਤਾਂ ਹੁਣ ਜਿਹੜਾ ਆ ਗਿਆ ਪਹਿਲਾਂ ਉਹ ਲੈ ਗਿਆ, ਹਨਾ ਜੀ? ਸਿੱਧੀ ਜੀ ਗੱਲ ਹੈ।
ले गया। सर्दियों का आइटम सबसे बड़ी बात क्या है वीर जी कि सर्दियों का जो अब माल हुआ है, नया माल आया हुआ है सारा नया।
ਆ ਆਪਣਾ ਪੈਕਿੰਗ ਕਰਿਆ ਹਨਾ, ਆਪਾਂ ਦਿਖਾ ਦਈਏ।
हाँ जी हाँ जी,
ਹੁਣ ਜਿਵੇਂ ਮੰਨ ਕੇ ਚੱਲੋ ਕਿਸੇ ਭਰਾ ਨੇ ਇਹ ਆਰਡਰ ਕਰਿਆ, ਐਦਾਂ ਪ੍ਰੈਸ ਹੋਊਗੀ, ਪ੍ਰੋਪਰ ਪੈਕਿੰਗ ਹੋਊਗੀ, ਟੈਗ ਟੂਗ ਸਾਰਾ ਕੁਝ ਲੱਗੂਗਾ। ਹੁਣ ਆਹਾ ਪ੍ਰੈਸ ਇਹਨੂੰ ਪੈਂਟ ਨੂੰ ਕੌਣ ਕਹਿ ਦੂਗਾ ਵੀ ਇਹ ਯਾਰ ਕਦੇ ਤੇ ਬਲ ਪਏ ਤੇ। ਚੈੱਕ ਕਰੋ, ਠੀਕ ਹੈ। ਆਹ ਪੀਸ ਨੂੰ ਵੈਸੇ ਡੈਮੋ ਵਾਸ ਦਿਖਾ ਰਿਹਾ। ਹੁਣ ਬਾਈ ਹੋਰ ਕਿਵੇਂ ਕਰਦੇ ਨੇ, ਤੁਸੀਂ ਆਰਡਰ ਰਖਾਤਾ ਵੀ ਸਾਨੂੰ ਤਾਂ ਪ੍ਰੈਸ ਕਰਕੇ ਪੈਕਿੰਗ ਕਰਕੇ ਦੇ ਦਿਓ। ਲੈ ਆਹ ਪੈਕਿੰਗ ਕਰੀ ਹੋਈ ਆ, ਪ੍ਰੋਪਰ ਸਟਿੱਕਰ ਲੱਗਿਆ ਹੋਇਆ, ਪ੍ਰੈਸ ਪ੍ਰੂਸ ਹੋਈ ਹੋਈ ਆ, ਓਕੇ ਦੀ ਰਿਪੋਰਟ ਆ, ਡੰਬਲ ਬਣਾਤਾ।
ओके the report.
ਆ ਲੈ ਕਰੋ ਚੈੱਕ, ਆਹ ਬੋਰਾਂ ਚੋਂ ਕੱਢ ਕੇ ਇਹਦੇ ਨਾਲ ਦਾ ਕਰਕੇ ਵੀ ਤੁਹਾਨੂੰ ਦੇ ਦੇਣਗੇ। ਪ੍ਰੈਸ ਮਸ਼ੀਨ ਪਰਲੇ ਪਾਸੇ ਚੱਲ ਰਹੀ ਹੈ, ਚੈੱਕ ਕਰ ਲਓ। ਨਿਗਾਹ ਮਰਵਾਈ ਪਰਲੇ ਪਾਸੇ। ਲੈ ਬਾਈ, ਉਧਰ ਸਾਰਾ ਕੰਮ ਆ ਜਿਹੜਾ ਸਾਹਮਣੇ ਬੋਰੇ ਪਏ ਨੇ, ਇਹ ਇਹਨਾਂ ਦੇ ਵਿੱਚ ਪੈਕਿੰਗ ਹੋ ਕੇ ਚਲੇ ਜਾਣਗੇ ਨਾ, ਜਿਹੜੇ ਮੇਰਾ ਗ੍ਰੀਨ ਕਲਰ ਦੇ ਪਏ ਨੇਗੇ ਬਾਈ।
हाँ जैसे बोरे रखे ग्रीन कलर में,
ਅੱਜ ਮੈਂ ਕਈਆਂ ਦੇ ਨਾਮ ਲਿਖੇ ਹੋਏ ਨੇ, ਆਰਡਰ ਆਏ ਹੋਏ ਨੇ। ਤੇ ਜਿਹੜੇ ਭਰਾ ਆਪਣੇ ਕਹਿੰਦੇ ਨੇ ਕਿ ਬਈ ਯਾਰ ਇੱਕ ਕਈ ਵਾਰ ਡਾਊਟ ਚ ਆ ਜਾਂਦਾ ਵੀ ਸਾਡੇ ਨਾਲ ਕੋਈ ਕੱਲ੍ਹ ਨੂੰ ਕੋਈ ਧੋਖਾਧੜੀ ਨਾ ਹੋ ਜੇ। ਮੈਂ ਪਿਛਲੇ ਸਾਲ ਤੋਂ ਇਹਨਾਂ ਕੋਲ ਆ ਰਿਹਾ ਲਗਾਤਾਰ, ਠੀਕ ਹੈ, ਇੱਕ ਸਾਲ ਅਪਰੋਕਸੀਮੇਟ ਪੂਰਾ ਹੋ ਹੀ ਗਿਆ ਹਨਾ।
एक साल का पूरा हो गया।
ਤੇ ਮੈਨੂੰ ਇੰਨਾ ਪਤਾ ਆਪਣੇ ਪੰਜਾਬ ਦੇ ਅੱਧੇ ਨਾਲੋਂ ਵੱਧ ਅੱਖਾਂ ਬੰਦ ਕਰਕੇ ਉਰੇ ਆ ਗਏ ਤੇ ਮਟੀਰੀਅਲ ਲੈ ਗਏ। ਮਟੀਰੀਅਲ ਦੀ ਜ਼ਿੰਮੇਵਾਰੀ ਪੂਰੀ ਆ, ਬੰਦੇ ਬਹੁਤ ਘੈਂਟ ਨੇ ਯਾਰ, ਠੀਕ ਹੈ। ਤੁਹਾਨੂੰ ਪਤਾ ਹੀ ਹੈ ਹੁਣ ਮੈਂ ਐਡੀ ਦੂਰ ਆਇਆ ਪਾਣੀਪਤ ਦੇ ਵਿੱਚ ਆਪਣੇ ਪੰਜਾਬ ਤੋਂ, ਤਾਂ ਕੋਈ ਗੱਲਬਾਤ ਹੈ ਤਾਂ ਯਾਰ ਕਿੰਨਵੀਂ ਵਾਰ ਆਇਆ ਉਹਦਾ ਤੁਸੀਂ ਅੰਦਾਜ਼ਾ ਲਾ ਲਿਓਗਾ ਕਿ ਮੈਨੂੰ ਲੱਗਦਾ ਦੋ ਕੁ ਮਹੀਨੇ ਬਾਅਦ ਆਪਾਂ ਵੀਡੀਓ ਪਾ ਰਹੇ ਹਾਂ ਰੈਗੂਲਰ, ਠੀਕ ਹੈ ਜੀ।
हाँ दो महीने रेगुलर।
ਬਾਕੀ ਭਰਾ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਕਾਲ ਕਰਕੇ ਕਿਸੇ ਵੀ ਆਈਟਮ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੈ ਕਰ ਲਿਓ। ਬਾਕੀ ਬਈ ਵਰਕਿੰਗ ਟਾਈਮ ਕਾਲ ਕਰ ਲਿਆ ਕਰੋ, ਰਾਤ ਨੂੰ ਥੋੜਾ ਤੰਗ ਨਾ ਕਰਿਆ ਕਰੋ ਵੀਰ ਨੂੰ।
नहीं, बहुत से भाई सोचते हैं कि भैया अगर पैसे डाल दिए माल आएगा नहीं आएगा।
ਹਾਂ,
भैया फुल गारंटी है आपका, एक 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 पैसा हमारे पास सेफ रहेगा। पैसे डालने के बाद भी आपका मूड ये हो जाए कि माल नहीं मंगाना, पैसे रिटर्न मंगाने, एक सेकंड में आपके अकाउंट में रिटर्न हो जाएंगे।
ਇਦੋਂ ਵੱਡੀ ਗੱਲ ਕੀ ਹੋਊਗੀ ਯਾਰ ਹਨਾ। ਬਾਈ ਕਹਿੰਦਾ ਜੇ
हमारी फुल गारंटी लो, लाइसेंस लो, आधार कार्ड लो, वीडियो कॉल करो, कुछ भी करो। और सबसे बड़ी बात है वीरे,
ਕੁਛ ਵੀ ਕਰੋ ਮੈਂ ਬੈਠਾ ਯਾਰ, ਠੀਕ ਹੈ, ਉਹ ਤਾਂ ਮੈਂ ਵੀ ਕਹਿ ਦੇਣਾ ਬੰਦੇ ਘੈਂਟ ਨਾ ਯਾਰ, ਸਾਲ ਤੋਂ ਉੱਪਰ ਤਾਂ ਕੰਮ ਹੋ ਗਿਆ ਲਗਾਤਾਰ ਕਰਦੇ ਨੂੰ, ਇਹਨਾਂ ਨੂੰ ਬਹੁਤ ਟਾਈਮ ਹੋ ਗਿਆ ਉਰੇ ਬੈਠਿਆਂ ਨੂੰ, ਦਸ ਸਾਲ ਹੋ ਗਏ ਇੱਥੇ।
दस साल हो गए वीरे।
ਤੇ ਸਕਰੀਨ ਤੇ ਨੰਬਰ ਚੱਲ ਰਿਹਾ, ਕਿਸੇ ਤਰ੍ਹਾਂ ਦੀ ਕੋਈ ਵੀ ਆਈਟਮ ਬਾਰੇ ਬਈ ਲੈ ਕੇ ਜਾਣਾ, ਕੰਮ ਸ਼ੁਰੂ ਕਰਨਾ, ਬੇਫਿਕਰ ਕੰਟੈਕਟ ਕਰ ਲਿਓ ਭਰਾ ਨੂੰ। ਤੇ ਕਿਸੇ ਭਰਾ ਨੇ ਸਿੰਗਲ ਪੀਸ ਲੈਣਾ ਤਾਂ ਉਹ ਤਾਂ ਨਾ ਕਰਿਓ, ਇਕੱਠਾ ਬੋਰਾ ਚੱਕਣਾ ਹੈਗਾ ਉਹ ਕੰਟੈਕਟ ਕਰ ਲਿਓ। ਬਾਕੀ ਸਕਰੀਨ ਤੇ ਐਡਰੈਸ ਤੇ ਮੋਬਾਈਲ ਨੰਬਰ ਦੋਨੋਂ ਚੱਲ ਰਹੀ, ਕੰਟੈਕਟ ਕਰ ਲਿਓ, ਬਾਕੀ ਵਿਜ਼ਿਟ ਕਰ ਲਿਓ।